ਦੋਸਤੋ, ਆਪਾਂ ਅਕਸਰ ਹੀ ਇੰਟਰਨੈਟ 'ਤੇ, ਫੇਸਬੁੱਕ 'ਤੇ ਰੋਜ਼ ਫੋਟੋਆਂ ਦੇਖਦੇ ਹਾਂ, video ਦੇਖਦੇ ਹਾਂ ਬਹੁਤ ਸੋਹਣੇ ਸੋਹਣੇ ਖੇਤਾਂ ਦੀਆਂ। ਅਤੇ ਆਪਾਂ ਵੀ ਅੱਜ ਕੋਸ਼ਿਸ਼ ਕਰੀ ਹੈ ਚੜ੍ਹਦੇ ਪੰਜਾਬ ਦੇ ਖੇਤਾਂ ਨੂੰ ਦਿਖਾਉਣ ਦੀ, ਉੱਥੋਂ ਦੀ ਖੂਬਸੂਰਤੀ ਨੂੰ ਦਿਖਾਉਣ ਦੀ, ਕਿਉਂਕਿ ਤਕਰੀਬਨ ਹਰ ਇੱਕ ਦੀਆਂ ਜੜ੍ਹਾਂ ਪੰਜਾਬ ਨਾਲ ਜੁੜੀਆਂ ਹੀ ਹੈ, ਭਾਵੇਂ ਉਹ ਕਿਸੇ ਬਹਾਨੇ ਨਾਲ ਜੁੜੀਆਂ ਹੋਣ। ਖਾਸ ਕਰ ਜਿਹੜੇ ਆਪਣੇ ਪਿੰਡ ਦੇ ਬਜ਼ੁਰਗ ਆ, ਬੱਚੇ ਆ ਜਿਹੜੇ ਬਾਹਰ ਰਹਿੰਦੇ ਆ, ਉਹ ਬਹੁਤ ਪਿੰਡ ਨੂੰ ਯਾਦ ਕਰਦੇ ਆ। ਅਤੇ ਆਪਾਂ ਅੱਜ ਛੋਟੀ ਜਿਹੀ video ਥਰੂ ਕੋਸ਼ਿਸ਼ ਕਰਦੇ ਹਾਂ ਵੀ ਉਹ ਆਪਦਾ ਜਿਹੜਾ ਪਿੰਡ ਹੈ, ਜਿਹਦੇ ਨਾਲ ਉਹਨਾਂ ਨੂੰ ਪਿਆਰ ਹੈ, ਜਿੱਥੇ ਉਹਨਾਂ ਦਾ ਬਚਪਨ ਬੀਤਿਆ, ਉਹਨੂੰ ਦੇਖ ਸਕਣ, ਆਪਦੀਆਂ ਜਿਹੜੀਆਂ ਯਾਦਾਂ ਹੈ ਉਹਨੂੰ ਤਾਜ਼ਾ ਕਰ ਸਕਣ। ਤੁਸੀਂ ਵੇਖੋ ਵੀ ਕਹਿੰਦੇ ਹੁੰਦੇ ਆ ਨਾ ਵੀ ਪਿੰਡਾਂ 'ਚ ਰੱਬ ਵੱਸਦਾ, ਵਾਕਈ ਸੱਚੀ ਗੱਲ ਹੈ। ਤੁਸੀਂ ਵੇਖੋ ਵੀ ਆਪਣੀ ਇਹੀ ਧਰਤੀ ਜਿਹੜੀ ਕਹਿੰਦੇ ਹੁੰਦੇ ਸਿਉਣਾ ਉਗਲਦੀ ਹੈ, ਇੱਥੋਂ ਦੇ ਲੋਕ ਕਿੰਨੇ ਪਿਆਰੇ ਹੈ। ਪਿੰਡ ਵਿੱਚ ਤੁਰਦੇ ਤੁਸੀਂ ਕਿਸੇ ਦੇ ਘਰੇ ਮਰਜ਼ੀ ਰੋਟੀ ਖਾ ਸਕਦੇ ਹੋ, ਕਿਸੇ ਨੂੰ ਮਰਜ਼ੀ ਬੁਲਾ ਸਕਦੇ ਹੋ, ਦੁੱਖ ਸਾਂਝਾ ਕਰ ਸਕਦੇ ਹੋ, ਮੁਸੀਬਤ ਵੇਲੇ ਲੋਕ ਇੱਕ ਦੂਜੇ ਨਾਲ ਖੜ੍ਹਦੇ ਹੈ। ਇਹੀ ਤਾਂ ਪਿਆਰ ਹੁੰਦਾ। ਸਭ ਤੋਂ ਵੱਡੀ ਗੱਲ, ਜਿੰਨਾ ਹੁਣ ਕਿਸਾਨ ਹੈ, ਜਿਹਨੂੰ ਅੰਨਦਾਤਾ ਕਿਹਾ ਜਾਂਦਾ, ਭਾਵੇਂ ਉਹ ਰਾਜਸਥਾਨ ਦਾ, ਭਾਵੇਂ ਪੰਜਾਬ ਦਾ, ਭਾਵੇਂ ਹਰਿਆਣੇ ਦਾ, ਭਾਵੇਂ ਲਹਿੰਦੇ ਪੰਜਾਬ ਦਾ, ਹਰ ਕੋਈ ਕੋਸ਼ਿਸ਼ ਕਰਦਾ ਵੀ ਮੈਂ ਇੱਕ ਵਧੀਆ ਫਸਲ ਪੈਦਾ ਕਰਾਂ ਅਤੇ ਹਰ ਇੱਕ ਦੇ ਘਰ ਤੱਕ ਸ਼ੁੱਧ ਫਸਲ ਪਹੁੰਚਾਵਾਂ। ਬਾਕੀ ਤੁਸੀਂ ਵੇਖੋ, ਲਓ ਨਜ਼ਾਰੇ। ਉਮੀਦ ਆ ਤੁਹਾਨੂੰ ਪਸੰਦ ਆਈ ਹੋਣੀ video. ਬਾਕੀ ਅੱਜ ਮਨਪ੍ਰੀਤ ਸਿੰਘ ਮਾਨ ਸਾਹਿਬ ਨੂੰ ਵਧਾਈਆਂ ਦਿੰਦੇ ਹਾਂ। ਉਹਨਾਂ ਕੋਲ ਇੱਕ ਟਰੈਕਟਰ ਤਾਂ ਪਹਿਲਾਂ ਸੀ ਮਹਿੰਦਰਾ ਦਾ, ਇੱਕ ਹੋਰ ਲਿਆਏ ਹੈ ਅਤੇ ਤੁਹਾਨੂੰ ਟਰੈਕਟਰ ਵੀ ਦਿਖਾਵਾਂਗੇ। ਬਾਕੀ ਟਰੈਕਟਰ ਦੀ ਫੁੱਲ video ਥੋੜ੍ਹੇ ਦਿਨਾਂ ਤੱਕ ਲੈ ਕੇ ਆਵਾਂਗੇ ਆਪਾਂ, ਫਿਰ ਆਪਾਂ ਕੰਪੈਰੀਜ਼ਨ ਕਰਾਂਗੇ ਵੀ ਜਿਹੜਾ ਪਹਿਲਾਂ 4x4 tractor ਹੈ ਅਤੇ ਜਿਹੜਾ ਹੁਣ 4x4 ਲਿਆਂਦਾ ਉਹਦੇ ਵਿੱਚ ਕੀ ਫਰਕ ਹੈ। ਅਤੇ ਹੁਣ ਆ ਜਾਓ, ਵੱਧਦੇ ਹਾਂ ਆਪਾਂ ਟਰੈਕਟਰ ਵਾਲੀ video ਵੱਲ। ਆ ਜਾਓ, ਤੁਸੀਂ ਵੀ ਵਧਾਈਆਂ ਦਿਓ, ਮੈਂ ਵੀ ਵਧਾਈਆਂ ਦਿੰਦਾ ਮਾਨ ਸਾਹਿਬ ਨੂੰ। ਬਾਕੀ ਮੈਨੂੰ ਇਸ ਗੱਲ 'ਤੇ ਬਹੁਤ ਮਾਣ ਮਹਿਸੂਸ ਹੁੰਦਾ ਹੈ ਕਿ ਮੇਰਾ ਜਨਮ ਗੁਰੂਆਂ ਪੀਰਾਂ ਦੀ ਧਰਤੀ ਪੰਜਾਬ ਵਿੱਚ ਹੋਇਆ। ਅਤੇ ਤੁਸੀਂ ਵੀ ਮਾਣ ਮਹਿਸੂਸ ਕਰਿਆ ਕਰੋ, ਭਾਵੇਂ ਤੁਸੀਂ ਦੁਨੀਆ ਦੇ ਕਿਸੇ ਕੋਨੇ 'ਚ ਬੈਠੇ ਹੋ। ਬੰਦਾ ਨਾ ਕਿਤੇ ਘੁੰਮਣ ਜਾ ਵੜੇ ਤਾਂ ਬਹੁਤ ਛੇਤੀ ਪਿੰਡ ਦੀ ਯਾਦ ਆਉਣ ਲੱਗ ਜਾਂਦੀ ਹੈ ਅਤੇ ਪੰਜਾਬ ਵਰਗਾ ਕੋਈ ਨਹੀਂ। ਮੈਂ ਆਪਦੇ ਪੰਜਾਬ ਨੂੰ ਬਹੁਤ ਪਿਆਰ ਕਰਦਾ। ਜੇ ਤੁਸੀਂ ਵੀ ਪਿਆਰ ਕਰਦੇ ਹੋ ਤਾਂ video ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ। ਦੇਖੋ ਜੀ ਖੇਤਾਂ ਦਾ ਨਜ਼ਾਰਾ, ਢਲਦੀ ਸ਼ਾਮ, ਸਾਡੇ ਪਿੰਡ ਦੇ ਨਾਮ। ਬਹੁਤ ਸਾਰੀਆਂ ਵਧਾਈਆਂ ਮਨਪ੍ਰੀਤ ਸੁਖਪ੍ਰੀਤ ਨੂੰ, ਇੱਕ ਟਰੈਕਟਰ ਹੋਰ ਠੋਕਤਾ 4x4, same colour.
ਰਾਤ ਲੈ ਕੇ ਆਏ ਆ?
ਰਾਤ ਵਾਹਵਾ ਲੇਟ ਹੋ ਗਏ ਸੀ। ਬਾਕੀ ਸਾਰੀ ਗੱਲਬਾਤ ਆਪਾਂ ਮਨਪ੍ਰੀਤ ਨਾਲ ਕਰਾਂਗੇ। ਹੁਣ ਉਹ ਜਾਂਦਾ ਕਣਕ ਢੋਣ।
ਬਹੁਤ ਬਹੁਤ ਵਧਾਈਆਂ। ਆਓ ਖੜਾ ਹੈ, ਉਹ ਕੋ ਵੇਚਣਾ, ਦੋਨੇ ਰੱਖਣੇ ਆ। ਟਰੈਕਟਰ ਟਰੈਕਟਰ ਕਰਦੇ ਨੇ, ਰੱਬ ਰੱਖੇ ਸੁੱਖ ਕਿ ਨਹੀਂ। ਖੜੋ, ਆ ਜਾਓ।
ਆਇਆ ਯਾਰ, ਫੋਟੋ ਖਿੱਚ।
ਆਇਆ ਵੀਰੇ, ਤੇਰੀ ਤਾਂ video ਬਹੁਤ ਚੱਲੀ ਜਾਂਦੀ ਉਹਦੇ ਨਾਲ ਹੀ। ਹੋਰ ਤੂੰ ਲੱਗਦਾ ਜਿਵੇਂ ਗਿੱਲ ਸਾਹਿਬ ਵਾਂਗੂ ਆ।
ਉੱਥੇ ਬੈਠ ਗਏ, ਥੱਲੇ ਖੜ ਗਈ।
ਉੱਥੇ ਬਹਿ ਜਾਓ।
ਵਧੀਆ ਹੋਊਗੀ।
ਪੂਰੀ।
ਵਾਹ ਦੇਖ ਹੁਣ।
ਬੈਠ ਬਈ।
ਆਇਆ ਵੀ ਇੱਧਰ ਬੈਠ।
ਬਹਿ ਜਾ, ਜਿਵੇਂ ਪੰਜਾਬੀ ਫਿਲਮ 'ਚ ਐਕਟਰ ਨਹੀਂ ਬਹਿੰਦੀ ਹੁੰਦੀ ਨਾਲ। ਵਾਹ, ਜੱਕ ਡਿੱਗਦਾ ਨਹੀਂ।
ਉਹਦੇ ਮਾਫੀ ਨਾਲ ਉੱਚਾ ਵੜਦੀ ਜਾਂਦੇ ਆ।
Very good. ਲਓ ਵੀ, ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ।
ਮਾਂ ਸਾਹਮਣੇ ਦਾ।
ਆ ਜਾਓ। ਵਾਹ ਬਈ ਵਾਹ। ਛਤਰੀ ਕਿੰਨਾ ਦੇ ਹੋ?
ਲਾਵਾਂ ਇੱਕ ਥਾਈ ਕਹਿੰਦੇ ਯਾਰ।
ਅੱਛਾ, ਕਿਹੜੇ ਥਾਂ? ਮਲੋਟ ਆਉਂਦਾ ਪਰਮੀਤ, ਇੱਥੇ ਆਉਂਦਾ।
ਮੈਂ ਸ਼ਾਮੇ ਆ ਜਾ।
ਚੱਲ।
ਉਹ ਇੱਥੋਂ ਵੀ ਆ ਜਾਓ।
ਸਤਿ ਸ਼੍ਰੀ ਅਕਾਲ ਜੀ।
ਹੋਰ ਬੱਚਾ
ਤਕੜੀ ਹੈ ਜੀ। ਹਾਂਜੀ।
ਅੱਛਾ, ਮੂਵੀ ਬਣਾ ਰਹੇ।
ਹਾਂ, ਮੈਂ ਤੈਨੂੰ ਆਇਆ ਸੀ, ਆਪਾਂ ਨਾ ਸ਼ਾਮ ਨੂੰ ਜਾਂ ਕੱਲ ਨੂੰ ਦੋਨੇ ਟਰੈਕਟਰ ਜੋੜ ਕੇ ਫਿਰ video ਬਣਾਉਣੀ ਹੈ।
ਠੀਕ ਹੈ।
ਵਧੀਆ, ਮੈਂ ਦੋਨੇ ਟਰੈਕਟਰ ਜੋੜ ਕੇ video ਬਣਾਵਾਂਗੇ ਠੱਲ ਕੇ ਨਾ ਇਕੱਠੇ, ਫਿਰ ਕੰਪੈਰੀਜ਼ਨ ਦੱਸਾਂਗੇ ਕੀ ਕੀ ਫਰਕ ਹੈ।
ਇਹ 16 ਜ਼ਿਆਦੇ
ਹਾਂ,
ਚਲਾਉਣ ਚ ਉਹਦੇ ਨਾਲ ਵੀ ਵੱਧ ਨਜ਼ਾਰਾ ਆਉਂਦਾ ਇਹਦਾ। 100 ਕਰ ਲੈਂਦੇ, ਫਿਰ ਇੱਧਰ ਇੱਧਰ ਵਿਚਾਲੇ ਠੱਲਣਾ ਇੱਕ ਹੋਰ ਲਿਆ ਕੇ 241 ਹੋਰ ਬੰਨੀ ਤਾਂ।
ਹੋਰ ਚਾਚਾ ਜੀ।
ਵਧੀਆ ਜੀ, ਤਕੜੇ ਹੋ। ਹੋਰ ਬਣਾ ਲਈ ਤੂੰ ਤੜੀ? ਅੱਛਾ,
ਆਹ ਕਲਰ ਘੈਂਟ ਵਧੀਆ ਸੋਹਣਾ ਲੱਗਦਾ ਯਾਰ, ਹਨਾ?
ਰੇਟ ਥੋੜਾ ਲੀਡਰ ਕਹਿੰਦਾ 241 ਲਿਆਉਣਾ ਸੀ, ਮੈਂ ਕਿਹਾ ਨਾ ਮਹਿੰਦਰਾ ਮਹਿੰਦਰਾ ਹੀ ਆ, 241 ਛੋਟਾ ਇਦੋਂ।
ਨਹੀਂ, ਪਤਾ ਨੀ ਛੋਟਾ ਜਿਹੜਾ ਮੈਸੀ ਹੈ ਨਾ।
ਮੈਸੀ ਦੀ ਲੈਫਟ ਲੁਫਟ ਤਾਂ ਹੈ ਉਹਦੀ।
ਲੈਫਟ ਕਿਉਂ?
ਰੱਬ ਰੱਖੇ ਸੁੱਖ, ਗਾਂਹ ਨੂੰ ਲਿਆਵਾਂਗੇ। ਇਹ ਜੀ ਇਹ 50 ਹੈ, ਨੈਟ 50 ਹੈ, ਉਹ 42 ਹੈ। ਇਹ ਜਿਹੜਾ ਬੂਮ ਇੱਥੇ ਬੰਨਣਾ ਨਾ, ਉੱਤੇ ਨਹੀਂ ਮੰਨਦਾ, ਉਹ ਤੇ weight ਵਾਲਾ ਹੈ, ਉਹਦਾ weight ਵਾਲਾ ਹੈ ਵਜਨ ਚ। ਜਿਹੜਾ ਆਹ ਟਰੈਕਟਰ ਤਾਂ ਨਾ ਸਭ ਮੈਂ ਤੈਨੂੰ ਕਹਿੰਦਾ ਨਾ,
ਯਾਰ ਟਰੈਕਟਰ ਤਾਂ ਬੜੇ ਤਕੜੇ। ਪਹਿਲਾਂ ਪਾਏ ਪਾਲ ਕੋਲ ਨਹੀਂ ਕੱਲਾ 585
ਦੂਜੇ ਟਰੈਕਟਰ ਨਾਲੋਂ ਇਹ ਜ਼ਿਆਦਾ ਤਗੜਾ ਹੈ।
ਤਗੜਾ ਟਰੈਕਟਰ ਫਿਰ ਵੀ 4x4 ਆ ਗਿਆ।
ਮੈਨੂੰ ਲੱਗਦਾ ਸਾਡੇ ਦੂਜੇ ਨਾਲ ਉਹਨਾਂ ਨੂੰ ਵੀ ਤਗੜਾ ਲੱਗਦਾ ਮੈਨੂੰ।
ਯਾਰ ਰੰਗ ਰੁੰਗ ਦੀ ਵੇਖ ਕਿੱਡੀ ਤਗੜੀ ਕੁਆਲਿਟੀ ਯਾਰ, ਇੰਨੀ ਚਮਕ ਤਾਂ ਆਉਂਦੀ ਨਹੀਂ ਇੰਜਣ ਦੀ ਇੰਨੀ ਚਮਕ ਨਵੇਂ ਦੇ ਕਿਸੇ ਦੇ ਨਹੀਂ ਹੁੰਦੀ।
ਰੰਗ ਬਹੁਤ ਸੋਹਣਾ ਕਰਤਾ। ਹਾਂ।
ਹਾਲੈਂਡ ਦੇ ਵੀ ਕਾਲਾ ਰੰਗ ਹੁੰਦਾਗਾ, ਉਹਦੇ ਵੀ ਨਹੀਂ ਹੁੰਦੀ।
ਨਾ ਨਾ, ਲਾਉਣੇ ਲੂਣੇ ਦਾ ਕੀ ਆ ਆਪਣੇ।
ਵਾਹ ਬਈ ਵਾਹ, ਠੀਕ ਹੈ। ਚੱਕ ਦੇ ਫੱਟੇ ਦਵਾ ਦਵਾ, ਬਣਾ ਲਓ ਤੂੜੀ। ਨਾ ਨਾ, ਰਹਿਣ ਦਿਓ, ਹੁਣ ਉੱਡੂਗੀ।
ਚਲੋ ਵੀ।
ਕੈਟਾਗਰੀ ਚ ਸਾਰਾ ਆਹ ਚੀਜ਼ ਵਾਲਾ ਜੁਆਇੰਟ ਹੁੰਦਾ।
ਅੱਛਾ, ਜੁਆਇੰਟ ਹੁੰਦਾ ਉਹ।
ਸਾਰਿਆਂ ਦਾ 50 50 ਡੀ ਹੋ ਗਿਆ।